ਮਨੁੱਖਤਾ ਨੂੰ ਪਿਆਰ ਕਰਨ ਵਾਲੀ ਇੱਕ ਉੱਚੀ ਮਿਸਾਲ, ਚਾਨਣ ਮੁਨਾਰਾ, ਨਾਮ ਹੈ ਉਸ ਦਾ Syed Adil Hussain Shah, ਜਿਸ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ ਪਹਿਲਗਾਮ ਦੇ ਉਸ ਘਟਨਾਕ੍ਰਮ ਦੇ ਵਿੱਚ। ਸ਼ਹਾਦਤ ਸ਼ਬਦ ਉਸ ਦੇ ਲਈ ਅਸੀਂ ਕਿਉਂ ਵਰਤ ਰਹੇ ਹਾਂ? ਜਦੋਂ ਉਸ ਦੇ ਬਾਰੇ, ਉਸ ਦੀ ਕਹਾਣੀ ਬਾਰੇ ਤੇ ਉਸ ਦੇ ਕੰਮ ਬਾਰੇ ਤੇ ਉਸ ਦੇ ਜਜ਼ਬੇ ਬਾਰੇ ਤੁਹਾਡੇ ਨਾਲ ਇਹ ਪੂਰੀ ਰਿਪੋਰਟ ਸਾਂਝੀ ਕਰਾਂਗੇ ਤਾਂ ਤੁਸੀਂ ਵੀ ਉਸ ਨੂੰ ਸਲਾਮ ਆਖੋਗੇ, ਸਲਾਮ ਕਹਿਣ ਦੇ ਲਈ ਮਜਬੂਰ ਹੋਵੋਗੇ, ਕਿਉਂਕਿ ਉਹ ਇਕਲੌਤਾ ਪੁੱਤਰ ਮਾਪਿਆਂ ਦਾ ਆਪਣੀ ਜਾਨ ਗਵਾ ਦਿੰਦਾ ਹੈ। ਕਿਸ ਦੇ ਕਰਕੇ? ਸੈਲਾਨੀਆਂ ਦੇ ਕਰਕੇ, ਜੋ ਪਹਿਲਗਾਮ ਦੇ ਵਿੱਚ ਉਸ ਮੌਤ ਦੇ ਮੰਜ਼ਰ ਦੇ ਮੈਦਾਨ ਦੇ ਵਿੱਚ ਖੜੇ ਸਨ ਔਰ ਕਿੰਨੇ ਹੀ ਲੋਕਾਂ ਦੀ, ਅਣਗਿਣਤ ਲੋਕਾਂ ਦੀ ਉਸਨੇ ਮੌਕੇ ਦੇ ਉੱਤੇ ਜਾਨ ਬਚਾਈ। ਹਾਲਾਂਕਿ 26 ਤੋਂ 28 ਲੋਕਾਂ ਦੀ ਮੌਤ ਦੱਸੀ ਜਾਂਦੀ ਹੈ, ਅੰਕੜੇ ਜੋ ਸਾਹਮਣੇ ਆਏ, ਜਿਸ ਦੀ ਪੁਸ਼ਟੀ ਕਰ ਦਿੱਤੀ ਗਈ ਕਿ ਉੱਥੇ ਪਹਿਲਗਾਮ ਦੇ ਵਿੱਚ ਹੋਈ ਅੱਤਵਾਦੀ ਹਮਲੇ ਦੇ ਵਿੱਚ ਲੋਕ ਮਾਰੇ ਗਏ, ਟੂਰਿਸਟ ਮਾਰੇ ਗਏ, ਜਿਹੜੇ Pahalgam Kashmir ਵੱਲ ਨੂੰ ਉੱਥੋਂ ਦੀਆਂ ਵਾਦੀਆਂ ਦਾ ਆਨੰਦ ਮਾਣਨ ਦੇ ਲਈ ਗਏ ਸਨ। ਪਰ ਜਿਹੜੇ ਸਪੌਟ ਦੇ ਉੱਤੇ ਹਮਲਾ ਹੋਇਆ ਉਸ ਵਕਤ ਉੱਥੇ ਮੌਜੂਦ ਸੀ Syed Hussain Shah, ਤਾਂ ਉਸਨੇ ਕਿਸ ਢੰਗ ਦੇ ਨਾਲ ਕਿਵੇਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਸੈਲਾਨੀਆਂ ਨੂੰ, ਉਸ ਦੀ ਪੂਰੀ ਕਹਾਣੀ ਇਸ ਰਿਪੋਰਟ ਵਿੱਚ ਸਾਂਝੀ ਕਰਨ ਲੱਗੇ ਹਾਂ। ਤੇ ਜਦੋਂ ਉਸਨੇ ਆਪਣੀ ਜਾਨ ਗਵਾ ਦਿੱਤੀ ਹੈ ਤੇ ਉਸਦੇ ਮਾਪੇ ਰੋਂਦਿਆਂ ਹੋਇਆਂ, ਕੁਰਲਾਉਂਦਿਆਂ ਹੋਇਆਂ ਕੰਬਦੀ ਆਵਾਜ਼ ਦੇ ਵਿੱਚ ਕੀ ਕਹਿ ਰਹੇ ਨੇ, ਇਹ ਵੀ ਗੱਲ ਸਾਂਝੀ ਕਰਾਂਗੇ। ਦਰਅਸਲ ਜਿਹੜਾ ਇਹ ਮੰਗਲਵਾਰ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਅੱਤਵਾਦੀਆਂ ਦੁਆਰਾ ਚਲਾਈਆਂ ਗਈਆਂ ਗੋਲੀਆਂ ਤੋਂ ਬਾਅਦ ਜਿਹੜਾ ਦੁੱਖ ਸਾਹਮਣੇ ਆਇਆ, ਜਿਸ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਨਿਖੇਧੀ ਕੀਤੀ ਗਈ ਹੈ ਕਿ ਜਿਹੜੇ ਐਡੇ ਕਾਇਰ ਲੋਕ ਨੇ, ਜਿਹੜੇ ਮਨੁੱਖਾਂ ਦੀਆਂ ਜ਼ਿੰਦਗੀਆਂ ਲੈਣ ਦੇ ਲਈ ਜਰਾ ਵੀ ਸੀ ਨਹੀਂ ਕਰਦੇ, ਉਹਨਾਂ ਨੂੰ ਅਸਲ ਦੇ ਵਿੱਚ ਤਿਆਰ ਕੌਣ ਕਰਦਾ ਹੈ? ਉਹਨਾਂ ਦੇ ਇਸ ਪਿੱਛੇ ਮਕਸਦ ਕੀ ਹੈ? ਇਸ ਦੇ ਪਿੱਛੇ ਕਿਸੇ ਦੀ ਸਿਆਸਤ ਚਮਕ ਰਹੀ ਹੋਏਗੀ, ਕਿਸੇ ਵੱਡੇ ਕਾਰੋਬਾਰੀਆਂ ਦੇ ਆਪਣੇ ਬਿਜ਼ਨਸ ਸੈੱਟ ਹੋ ਜਾਣਗੇ, ਪਰ ਹੇਠਲੇ ਪੱਧਰ ਦੇ ਉੱਤੇ ਆਮ ਲੋਕਾਂ ਨੂੰ, ਛੋਟੇ-ਮੋਟੇ ਸਥਾਨਕ ਲੋਕਾਂ ਨੂੰ ਕੀ ਕੀ ਝੱਲਣਾ ਪੈਂਦਾ ਹੈ ਤੇ ਜਿਨ੍ਹਾਂ ਨੇ ਜਾਨਾਂ ਗਵਾ ਦਿੱਤੀਆਂ ਉਹਨਾਂ ਦੇ ਪਰਿਵਾਰਾਂ ਦੇ ਪੱਲੇ ਜਾਂ ਉਹਨਾਂ ਦੇ ਪੱਲੇ ਤਾਂ ਕੁਛ ਰਿਹਾ ਵੀ ਨਹੀਂ। ਹੁਣ ਇਸੇ ਦੇ ਦੌਰਾਨ ਜਿਹੜਾ ਕਾਰ ਪਾਰਕਿੰਗ ਤੋਂ ਲੈ ਕੇ ਪਹਿਲਗਾਮ ਦੇ ਉਸ ਸਪੌਟ ਤੱਕ ਜਿੱਥੇ ਹਮਲਾ ਹੋਇਆ, ਉੱਥੇ ਪੈਦਲ ਜਾਣ ਦਾ ਰਸਤਾ ਜ਼ਰੂਰ ਹੈ, ਪਰ ਕੁਝ ਲੋਕ ਜਿਹੜੇ ਚੱਲ ਨਹੀਂ ਸਕਦੇ, ਦੂਰ ਤੱਕ ਪੈਦਲ ਯਾਤਰਾ ਨਹੀਂ ਕਰ ਸਕਦੇ, ਤੇ ਉਹਨਾਂ ਦੇ ਲਈ ਫਿਰ ਉੱਥੇ ਪ੍ਰਬੰਧ ਸਥਾਨਕ ਲੋਕਾਂ ਵੱਲੋਂ ਇੱਕ ਰੁਜ਼ਗਾਰ ਦੀ ਖਾਤਰ ਕੀਤਾ ਹੋਇਆ ਹੈ, ਘੋੜਸਵਾਰੀ ਕਰਵਾਈ ਜਾਂਦੀ ਹੈ। ਤੇ ਉਸੇ ਦੇ ਵਿੱਚ Syed Adil Hussain Shah ਜਿਹੜਾ ਉਹ ਉੱਥੇ ਇੱਕ ਟੂਰਿਸਟ ਨੂੰ ਲੈ ਕੇ ਜਾਂਦਾ। ਜਦੋਂ ਮੌਕੇ ਦੇ ਉੱਤੇ ਸੀ, ਉਸ ਨੂੰ ਬਚਾਉਂਦਿਆਂ ਬਚਾਉਂਦਿਆਂ ਹੀ ਜਿਹੜੇ ਅੱਤਵਾਦੀ ਹਮਲਾ ਕਰ ਰਹੇ ਸਨ, ਪਹਿਲਾਂ ਤਾਂ ਉਸਨੇ ਬੇਨਤੀ ਕੀਤੀ ਕਿ ਇਸ ਤਰ੍ਹਾਂ ਨਾ ਮਾਰਿਆ ਜਾਵੇ। ਉਸਨੇ ਉਸ ਦੀ ਬੇਨਤੀ ਜਦੋਂ ਸਵੀਕਾਰ ਨਹੀਂ ਕੀਤੀ ਜਾਂਦੀ ਤਾਂ ਉਸਨੇ ਰਾਈਫਲ ਖੋਹਣ ਦੀ ਵੀ ਮੌਕੇ ਤੇ ਕੋਸ਼ਿਸ਼ ਕੀਤੀ। ਜਿਹੜੇ ਉੱਥੇ ਪ੍ਰਤੱਖਦਰਸ਼ੀ ਸੀ, ਜਿਹੜੇ ਵਿਟਨੈਸ ਸੀ, ਉਹਨਾਂ ਨੇ ਆਦਿਲ ਦੀ ਲੜਦਿਆਂ ਦੀ ਜਿਹੜੀ ਕਹਾਣੀ ਬਿਆਨ ਕੀਤੀ ਹੈ, ਜੋ ਕਿ ਮੀਡੀਆ ਰਿਪੋਰਟਾਂ ਦਾ ਹਿੱਸਾ ਬਣੀ ਹੈ।
ਜਿਸ ਦੇ ਵਿੱਚ DH, NDTV ਤੇ ਹੋਰ ਰਿਪੋਰਟਾਂ ਦੇ ਹਵਾਲੇ ਦੇ ਨਾਲ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ। ਜੋ ਜੋ ਉੱਥੋਂ ਬਿਆਨ ਕੀਤਾ ਗਿਆ ਨਿਊਜ਼ ਏਜੰਸੀਆਂ ਦੇ ਜ਼ਰੀਏ, ਉਹ ਦੱਸਦੇ ਨੇ ਕਿ ਕਿਵੇਂ ਜਿਹੜਾ ਸੈਲਾਨੀ ਨੂੰ ਘੋੜਸਵਾਰੀ ਕਰਵਾ ਕੇ ਜਿਹੜਾ Adil Hussain ਉੱਥੇ ਲੈ ਕੇ ਜਾਂਦਾ ਹੈ, ਉਸ ਦੀ ਖਾਤਰ, ਜਿਹਨੂੰ ਹਾਲੇ ਉਹ ਥੋੜਾ ਸਮਾਂ ਹੀ ਹੋਇਆ ਸੀ ਮਿਲੇ ਨੂੰ, ਸਿਰਫ ਉਸਨੇ ਉਸ ਤੋਂ ਕਿਰਾਇਆ ਹੀ ਵਸੂਲਣਾ ਸੀ, ਉਸ ਦੀ ਖਾਤਰ ਉਹ ਹਿੱਕ ਡਾਹ ਦਿੰਦਾ ਔਰ ਆਪਣੀ ਜਾਨ ਗਵਾ ਦਿੰਦਾ ਔਰ ਅੱਤਵਾਦੀਆਂ ਨੇ ਉਸ ਨੂੰ ਵੀ ਨਹੀਂ ਬਖਸ਼ਿਆ ਔਰ ਉਸ ਨੂੰ ਵੀ ਮਾਰ ਦਿੱਤਾ। ਉਸੇ ਕਰਕੇ ਉਸ ਦਾ ਨਾਮ ਦੇ ਅੱਗੇ ਅਸੀਂ ਸ਼ਹੀਦ ਲਾਇਆ, ਕਿਉਂਕਿ ਉਸਨੇ ਸ਼ਹਾਦਤ ਪ੍ਰਾਪਤ ਕੀਤੀ ਹੈ ਲੜਦਿਆਂ ਹੋਇਆਂ ਦਲੇਰ ਮਰਦ ਦੇ ਵਾਂਗ। ਤਾਂ ਇਹ ਸਾਰੀ ਕਹਾਣੀ ਜਦੋਂ ਸਾਹਮਣੇ ਆਉਂਦੀ ਹੈ, ਦਰਅਸਲ ਆਪਣੇ ਘੋੜੇ ਤੇ ਕਾਰ ਪਾਰਕਿੰਗ ਤੋਂ ਪਹਿਲਗਾਮ ਦੇ ਬੈਸਰਨ ਮੈਦਾਨ ਤੱਕ ਲੈ ਕੇ ਉਹ ਜਾਂਦਾ ਸੀ ਰੋਜ਼ਾਨਾ ਹੀ, ਔਰ ਜਿੱਥੇ ਸਿਰਫ ਪੈਦਲ ਹੀ ਪਹੁੰਚਿਆ ਜਾ ਸਕਦਾ ਹੈ। ਔਰ ਇੱਕ ਅੱਤਵਾਦੀ ਨਾਲ ਲੜਨ ਦੀ ਕੋਸ਼ਿਸ਼ ਦੌਰਾਨ ਗੋਲੀ ਉਸ ਨੂੰ ਵੀ ਮਾਰ ਦਿੱਤੀ ਜਾਂਦੀ ਹੈ ਤੇ ਉਸ ਸੈਲਾਨੀ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਉਸ ਨੇ ਮੌਕੇ ਉੱਤੇ ਆਪਣੀ ਜਾਨ ਗਵਾ ਦਿੱਤੀ। ਹੁਣ ਜਿਹੜਾ ਇਹ ਸ਼ਾਹ ਹੈ, ਇਹ ਪਰਿਵਾਰ ਦਾ ਇਕਲੌਤਾ ਪੁੱਤਰ ਸੀ, ਕਮਾਉਣ ਵਾਲਾ ਜੀ ਸੀ, ਜਿਸ ਦੇ ਬਜ਼ੁਰਗ ਮਾਤਾ ਪਿਤਾ ਨੇ, ਉਸ ਦੀ ਪਤਨੀ ਤੇ ਬੱਚੇ ਨੇ। ਉਸ ਦੀ ਹੁਣ ਬੇਸਹਾਰਾ ਮਾਂ ਆਪਣੇ ਪੁੱਤਰ ਦੀ ਮੌਤ ਦੇ ਉੱਤੇ ਜਿਵੇਂ ਰੋਈ ਹੈ ਤੇ ਉਸਨੇ ਰੋਂਦਿਆਂ ਕੁਰਲਾਉਂਦਿਆਂ ਹੋਇਆਂ ਭਵਿੱਖ ਦੀ ਜਿੱਥੇ ਚਿੰਤਾ ਕੀਤੀ, ਉੱਥੇ ਹੀ ਆਪਣੇ ਪੁੱਤਰ ਨੂੰ ਗਵਾਉਣ ਤੋਂ ਬਾਅਦ ਕੰਬਦੀ ਆਵਾਜ਼ ਦੇ ਵਿੱਚ ਉਸਨੇ ਬਹੁਤ ਕੁਝ ਬਿਆਨ ਕੀਤਾ। ਉਸ ਦੇ ਪਿਤਾ ਸੈਯਦ ਹੈਦਰ ਸ਼ਾਹ ਨੇ ਵੀ ANI news agency ਨੂੰ ਦੱਸਿਆ ਕਿ ਮੇਰਾ ਪੁੱਤਰ ਕੱਲ ਕੰਮ ਕਰਨ ਦੇ ਲਈ ਪਹਿਲਗਾਮ ਦੇ ਵਿੱਚ ਗਿਆ ਸੀ। ਦੁਪਹਿਰ 3 ਵਜੇ ਦੇ ਕਰੀਬ ਸਮਾਂ ਸੀ। ਸਾਨੂੰ ਜਦੋਂ ਹਮਲੇ ਦੇ ਬਾਰੇ ਪਤਾ ਲੱਗਿਆ ਤੇ ਅਸੀਂ ਉਸ ਨੂੰ ਉਸ ਦੇ ਨੰਬਰ ਦੇ ਉੱਤੇ ਫੋਨ ਕੀਤਾ ਤਾਂ ਉਸ ਦਾ ਫੋਨ ਬੰਦ ਆ ਰਿਹਾ ਸੀ। ਫਿਰ ਅਸੀਂ ਫਿਕਰਾਂ ਦੇ ਵਿੱਚ ਪੈ ਗਏ ਤੇ ਕੁਝ ਸਮਾਂ ਬੀਤਿਆ, 4:40 ਦੇ ਉੱਤੇ ਉਸ ਦਾ ਫੋਨ ਚਾਲੂ ਹੋ ਗਿਆ, ਪਰ ਕਿਸੇ ਨੇ ਫੋਨ ਨਹੀਂ ਚੁੱਕਿਆ, ਜਵਾਬ ਨਹੀਂ ਦਿੱਤਾ। ਅਸੀਂ ਫਿਰ ਪੁਲਿਸ ਸਟੇਸ਼ਨ ਫਿਕਰ ਦੇ ਵਿੱਚੋਂ ਗਏ। ਉੱਥੇ ਜਾ ਕੇ ਸਾਨੂੰ ਜਦੋਂ ਪਤਾ ਲੱਗਦਾ ਹੈ ਕਿ ਹਮਲੇ ਦੇ ਵਿੱਚ ਸਾਡੇ ਪੁੱਤਰ ਨੂੰ ਵੀ ਗੋਲੀ ਲੱਗੀ ਹੈ ਤੇ ਉਸ ਦੀ ਵੀ ਜਿਹੜੀ ਆ ਮੌਤ ਹੋ ਗਈ ਹੈ, ਜੋ ਕਿ ਇਸ ਦੇ ਨਤੀਜੇ ਸਾਨੂੰ ਵੀ ਭੁਗਤਣੇ ਪੈਣਗੇ। ਕਿਸ ਢੰਗ ਨਾਲ ਸਾਡਾ ਭਵਿੱਖ ਗੁਜ਼ਰਨਾ ਹੈ, ਇਹ ਸਾਨੂੰ ਹੀ ਪਤਾ ਹੈ, ਅਸੀਂ ਜਾਣਦੇ ਹਾਂ। ਹੁਣ ਚਸ਼ਮਦੀਦ ਸੀ ਜਿਹੜੇ ਮੌਕੇ ਦੇ, ਉਹਨਾਂ ਦਾ ਕਹਿਣਾ ਹੈ ਕਿ ਭੱਜਣ ਦੀ ਬਜਾਏ ਜਿਹੜਾ ਸ਼ਾਹ ਸੀ, ਉਸ ਨੇ ਨੌਜਵਾਨ 28 ਸਾਲਾ ਨੌਜਵਾਨ ਨੇ ਇੱਕ ਅੱਤਵਾਦੀ ਵੱਲ ਭੱਜਦਿਆਂ ਹੋਇਆਂ ਕੋਸ਼ਿਸ਼ ਕੀਤੀ ਹਥਿਆਰ ਖੋਹਣ ਦੀ, ਪਰ ਉਹ ਕਾਮਯਾਬ ਨਹੀਂ ਹੋਇਆ ਤੇ ਪਲਾਂ ਦੇ ਵਿੱਚ ਹੀ ਉਸ ਨੇ ਜਿਹੜਾ ਧਿਆਨ ਜ਼ਰੂਰ ਭਟਕਾਇਆ ਉਸ ਅੱਤਵਾਦੀ ਦਾ, ਜਿਹੜਾ ਕਿ ਸੈਲਾਨੀਆਂ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਕਰ ਰਿਹਾ ਸੀ, ਤੇ ਉੱਥੋਂ ਸੈਲਾਨੀਆਂ ਨੂੰ ਭੱਜਣ ਦਾ ਮੌਕਾ ਵੀ ਮਿਲ ਗਿਆ ਉਸ ਸਮੇਂ ਦੇ ਦੌਰਾਨ। ਤੇ ਇਸੇ ਕਰਕੇ ਅੱਤਵਾਦੀ ਬਹੁਤਾ ਸਫਲ ਨਹੀਂ ਹੋਇਆ ਹੋਰ ਲੋਕਾਂ ਦੀ ਜਾਨ ਲੈਣ ਦੀ ਖਾਤਰ। ਹਾਲਾਂਕਿ ਜਿਹੜੀਆਂ ਜਾਨਾਂ ਗਈਆਂ ਨੇ ਉਹ ਵੀ ਅਣਮੁੱਲੀਆਂ ਨੇ, ਉਹ ਵੀ ਕਦੇ ਕੋਈ ਵਾਪਸ ਨਹੀਂ ਆ ਸਕਦਾ, ਪਰ ਜਿੰਨੇ ਸੈਲਾਨੀ ਬਚਾਏ ਗਏ ਉਸ 28 ਸਾਲਾ ਕਸ਼ਮੀਰੀ ਦੇ ਵੱਲੋਂ, ਸਥਾਨਕ ਨੌਜਵਾਨ ਦੇ ਵੱਲੋਂ, ਜਿਹੜਾ ਰੁਜ਼ਗਾਰ ਦੀ ਖਾਤਰ ਇੱਕ ਸੈਲਾਨੀ ਨੂੰ ਉਸ ਸਪੌਟ ਤੇ ਲੈ ਕੇ ਪੁੱਜਿਆ ਸੀ, ਉਸ ਦੀ ਖਾਤਰ ਕਿਵੇਂ ਲੜ ਭਿੜ ਗਿਆ ਤੇ ਉਸ ਨੂੰ ਵੀ ਜਿਹੜਾ ਮੌਤ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਇਸ ਦੀ ਬਹਾਦਰੀ ਨੂੰ ਲੈ ਕੇ ਉਸ ਵਕਤ ਜਿਹੜੇ ਸ਼ਾਹ ਨੇ ਸੈਲਾਨੀਆਂ ਨੂੰ ਲੁਕਣ ਲਈ ਭੱਜਣ ਦਾ ਮੌਕਾ ਦਿੱਤਾ, ਉਸ ਦੀ ਇਸ ਤਰ੍ਹਾਂ ਦੀ ਜਿਹੜੀ ਦਲੇਰੀ ਸੀ, ਉਸ ਨੇ ਹੁਣ ਕਸ਼ਮੀਰ ਤੇ ਇਸ ਤੋਂ ਬਾਹਰ ਜਿਹੜਾ ਯਾਦ ਵੀ ਕੀਤਾ ਜਾ ਰਿਹਾ। ਉਸ ਨੇ ਨਾ ਸਿਰਫ ਹਿੰਮਤ ਦੀ ਕਹਾਣੀ ਵਜੋਂ ਦੇਖਿਆ ਜਾ ਰਿਹਾ, ਪੂਰੇ ਵਿਸ਼ਵ ਭਰ ਦੇ ਵਿੱਚ, ਦੁਨੀਆ ਦੇ ਵਿੱਚ ਮਨੁੱਖਤਾ ਦੇ ਪ੍ਰਤੀਕ ਵਜੋਂ ਵੀ ਉਸ ਦੀ ਉਦਾਹਰਨ ਦਿੱਤੀ ਜਾ ਰਹੀ ਹੈ। ਉਸ ਨੇ ਦੋ ਵਾਰ ਕੋਸ਼ਿਸ਼ ਕੀਤੀ ਕਿ ਉਹ ਬਚਾਇਆ ਜਾਵੇ, ਅੱਤਵਾਦੀ ਤੋਂ ਰਾਈਫਲ ਆ ਜਿਹੜੀ ਖੋਹੀ ਜਾਵੇ, ਹਥਿਆਰ ਖੋਹਿਆ ਜਾਵੇ, ਜੋ ਵੀ ਉਸ ਦੇ ਕੋਲ ਹਥਿਆਰ ਸੀ, ਪਰ ਉਹ ਕਾਮਯਾਬ ਤਾਂ ਨਹੀਂ ਹੋਇਆ। ਪਰ ਕੁਝ ਪਲ ਲਈ ਉਸਨੇ ਧਿਆਨ ਜ਼ਰੂਰ ਭਟਕਾ ਦਿੱਤਾ, ਜਿਸ ਕਰਕੇ ਸੈਲਾਨੀ ਥੋੜੇ ਬਹੁਤੇ ਆ ਜਿਹੜੇ ਉੱਥੇ ਮੌਕੇ ਤੇ ਮੌਜੂਦ ਸਨ, ਉਹ ਲੁਕਦੇ ਹੋਏ ਉੱਥੋਂ ਭੱਜ ਜਾਂਦੇ ਨੇ ਔਰ ਆਪਣੀ ਜਾਨ ਬਚਾ ਪਾਉਂਦੇ ਨੇ ਸਿਰਫ ਸੈਯਦ ਹੁਸੈਨ ਸ਼ਾਹ ਦੇ ਕਰਕੇ। ਔਰ ਸੈਲਾਨੀਆਂ ਤੇ ਨਿਸ਼ਾਨਾ ਬਣਾਈ ਹੋਈ ਬੰਦੂਕ ਦਾ ਸਾਹਮਣਾ ਉਸਨੇ ਕਰ ਲਿਆ। ਔਰ ਉਹ ਆਪਰੇਟਰ ਹੈ ਇੱਕ ਹੋਰ ਜਿਹੜਾ ਗੁਲਾਮ ਨਬੀ, ਉਹ ਵੀ DH ਨੂੰ ਜਾਣਕਾਰੀ ਦਿੰਦਾ ਹੈ ਕਿ ਉਸਨੇ ਆਪਣੀ ਜਾਨ ਉਹਨਾਂ ਲੋਕਾਂ ਨੂੰ ਬਚਾਉਣ ਲਈ ਦੇ ਦਿੱਤੀ ਜਿਨ੍ਹਾਂ ਨੂੰ ਉਹ ਹੁਣੇ-ਹੁਣੇ ਹਾਲੇ ਮਿਲਿਆ ਸੀ। ਮੌਕੇ ਉੱਤੇ ਹੀ ਗੋਲੀ ਮਾਰ ਕੇ ਮਾਰਿਆ ਗਿਆ। ਆਦਿਲ ਉਹਨਾਂ ਕਦਰਾਂ ਕੀਮਤਾਂ ਦਾ ਇੱਕ ਚਾਨਣ ਮਨਾਰਾ ਬਣ ਗਿਆ ਜਿਨ੍ਹਾਂ ਨੂੰ ਕੋਈ ਗੋਲੀ ਨਹੀਂ ਮਾਰ ਸਕਦੀ। ਦਇਆ, ਏਕਤਾ, ਨਫ਼ਰਤ ਦੇ ਵਿਰੁੱਧ ਖੜੇ ਹੋਣ ਦੀ ਹਿੰਮਤ। ਉਸ ਦੀ ਦੁਖਦਾਈ ਮੌਤ ਨੇ ਉਸ ਦੇ ਪਰਿਵਾਰ ਨੂੰ ਭਾਵੇਂ ਸੋਗ ਵਿੱਚ ਡੋਬ ਦਿੱਤਾ, ਪਰ ਉਸਨੇ ਜਿਨ੍ਹਾਂ ਲੋਕਾਂ ਦੇ ਲਈ ਜਾਨ ਬਚਾਈ ਹੈ, ਉਹਨਾਂ ਦੇ ਲਈ ਉਹ ਹੀਰੋ ਬਣ ਕੇ ਉੱਭਰਿਆ। ਭਾਵੇਂ ਉਹ ਦੁਨੀਆ ਤੇ ਨਹੀਂ ਰਿਹਾ, ਪਰ ਉਸ ਦੀ ਸੋਚ ਤੇ ਉਸ ਦਾ ਦ੍ਰਿੜ ਇਰਾਦਾ ਲੋਕਾਂ ਦੇ ਮਨਾਂ ਦੇ ਵਿੱਚ ਜ਼ਰੂਰ ਉਕਰਿਆ ਗਿਆ। ਔਰ ਉਸ ਦੀ ਮਾਂ ਨੇ ਆਪਣੇ ਸਾਦੇ ਘਰ ਦੇ ਦਰਵਾਜ਼ੇ ਕੋਲ ਰੋਂਦੀ ਹੋਏ ਨੇ ਪੁੱਤਰ ਨੂੰ ਯਾਦ ਕਰਦਿਆਂ ਹੋਇਆਂ ਦੱਸਿਆ ਕਿ ਉਹ ਸਾਡੇ ਲਈ ਸਭ ਕੁਝ ਸੀ। ਉਸ ਦੀ ਮਾਂ ਦੇ ਕੰਬਦੇ ਬੋਲ ਇਹ ਵੀ ਦੱਸਦੇ ਨੇ ਕਿ ਉਸਨੇ ਘਰ ਲਈ ਕਮਾਈ ਕੀਤੀ, ਸਾਡੀ ਦੇਖਭਾਲ ਦਾ ਹੀਲਾ ਕੀਤਾ, ਇੱਜ਼ਤ ਦੇ ਨਾਲ ਹੁਣ ਤੱਕ ਉਹ ਜੀਆ ਸੀ। ਉਸ ਨੇ ਕਿਹਾ ਕਿ ਉਸਦੇ ਚਲੇ ਜਾਣ ਤੋਂ ਬਾਅਦ ਜਿੱਥੇ ਉਹ ਸਾਡੇ ਤੋਂ ਹਮੇਸ਼ਾ ਲਈ ਦੂਰ ਹੋ ਗਿਆ, ਅਸੀਂ ਵੀ ਕਿਤੇ ਨਾ ਕਿਤੇ ਜਿਉਂਦੇ ਜਾਗਦੇ ਗਵਾਚ ਗਏ ਹਾਂ ਇੱਕ ਤਰ੍ਹਾਂ। ਪਰ ਉਹ ਕੁਝ ਨੇਕ ਕੰਮ ਕਰਦੇ ਹੋਏ ਮਰ ਗਿਆ, ਇਹ ਸਾਨੂੰ ਹਮੇਸ਼ਾ ਇਸ ਗੱਲ ਦੇ ਉੱਤੇ ਮਾਣ ਰਹੇਗਾ, ਜਿਸ ਤੇ ਸਾਨੂੰ ਇਹ ਮਾਣ ਹੈ। ਔਰ ਉਸ ਦੀ ਮਾਂ ਨੇ ਹੰਝੂ ਨਾਲ ਭਰੀਆਂ ਅੱਖਾਂ ਦੇ ਨਾਲ ਵੀ ਆਪਣੇ ਪੁੱਤਰ ਨੂੰ ਯਾਦ ਕਰਦਿਆਂ ਹੋਇਆਂ ਕਿਹਾ ਕਿ ਸਾਨੂੰ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਇਸ ਦੇ ਬਾਰੇ ਉਹ ਗੱਲ ਕਰਦੇ ਕਰਦੇ ਵੀ ਕਹਿੰਦੇ ਨੇ ਕਿ ਉਹੀ ਇੱਕ ਸਾਡਾ ਇੱਕੋ ਇੱਕ ਸਹਾਰਾ ਸੀ, ਘੋੜਿਆਂ ਦੀ ਸਵਾਰੀ ਕਰਦਾ ਸੀ, ਪਰਿਵਾਰ ਲਈ ਪੈਸਾ ਕਮਾਉਂਦਾ ਸੀ ਤੇ ਉਸ ਦੇ ਨਾਲ ਹੀ ਸਾਡੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਹੁਣ ਸਾਡੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਰਿਹਾ। ਸਾਨੂੰ ਨਹੀਂ ਪਤਾ ਕਿ ਅਸੀਂ ਉਸ ਦੇ ਬਿਨਾਂ ਕਿਵੇਂ ਜੀਵਾਂਗੇ। ਪਰ ਇੱਕ ਅਜਿਹੇ ਖੇਤਰ ਵਿੱਚ ਜਿੱਥੇ ਟਕਰਾਅ ਤੇ ਬੁਰਸ਼ਾਗਰਦੀ ਕੀਤੀ ਜਾਂਦੀ ਹੈ, ਆਦਿਲ ਦੀ ਕਹਾਣੀ ਸਾਂਝੀ ਮਨੁੱਖਤਾ ਨੂੰ ਯਾਦ ਦਿਵਾਉਂਦੀ ਰਹੇਗੀ ਤੇ ਲੋਕਾਂ ਨੂੰ ਧਰਮ ਜਾਂ ਪਿਛੋਕੜ ਤੋਂ ਜਿਹੜੇ ਵਿਛੋੜ ਦਿੱਤਾ ਜਾਂਦਾ ਜਾਂ ਜਿਹੜਾ ਜੜ੍ਹਾਂ ਦੇ ਨਾਲੋਂ ਤੋੜ ਦਿੱਤਾ ਜਾਂਦਾ ਮਨੁੱਖਤਾ ਦੀਆਂ ਕਦਰਾਂ ਕੀਮਤਾਂ ਤੋਂ, ਉਸ ਦੀ ਇਹ ਸ਼ਹਾਦਤ ਲੋਕਾਂ ਦੇ ਲਈ ਇੱਕ ਮਿਸਾਲ ਦੇ ਤੌਰ ਦੇ ਉੱਤੇ ਹਮੇਸ਼ਾ ਉਸ ਨੂੰ ਯਾਦ ਕੀਤਾ ਜਾਏਗਾ। ਉਸ ਦੀ ਮੌਤ ਨੇ ਸਥਾਨਕ ਲੋਕਾਂ ਤੇ ਸੈਲਾਨੀਆਂ ਨੂੰ ਸੋਗ ਵਿੱਚ ਜਿੱਥੇ ਪਾਇਆ, ਉੱਥੇ ਹੀ ਉਸ ਦੇ ਲਈ ਸਤਿਕਾਰ ਆ ਜਿਹੜਾ ਹਰ ਮਨ ਦੇ ਵਿੱਚ ਉਕਰ ਗਿਆ। ਔਰ ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ ਮਨੁੱਖੀ ਦਿਲ ਵਿੱਚ ਲਿਖੇ ਕਿਸੇ ਲਈ ਵੀ ਉਹ ਮਰਿਆ ਨਹੀਂ, ਉਹ ਹਮੇਸ਼ਾ ਜਿਉਂਦਾ ਰਹੇਗਾ। ਇੱਕ ਇਮਤਿਆਜ਼ ਲੋਨ ਨਾਮ ਦਾ ਵਿਅਕਤੀ ਜਿਹੜਾ ਕਿ ਸਥਾਨਕ ਦੁਕਾਨਦਾਰ ਹੈ, ਉਹ ਉਸ ਦਾ ਬਚਪਨ ਦਾ ਦੋਸਤ ਸੀ, ਉਸ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜੋ ਆਦਿਲ ਨੂੰ ਬਚਪਨ ਤੋਂ ਜਾਣਦਾ ਸੀ ਕਿ ਇੱਕ ਸਮੇਂ ਜਦੋਂ ਅੱਤਵਾਦੀਆਂ ਨੇ ਸਾਨੂੰ ਨਫ਼ਰਤ ਨਾਲ ਵੰਡਣ ਦੀ ਕੋਸ਼ਿਸ਼ ਕੀਤੀ, ਇੱਕ ਮੁਸਲਿਮ ਆਦਮੀ ਨੇ ਗੈਰ ਮੁਸਲਿਮ ਭਰਾਵਾਂ ਤੇ ਭੈਣਾਂ ਦੀ ਰੱਖਿਆ ਲਈ ਆਪਣੀ ਜਾਨ ਤੱਕ ਦੇ ਦਿੱਤੀ। ਇਹ ਕਸ਼ਮੀਰ ਹੈ, ਇਹ ਕਸ਼ਮੀਰੀਆਂ ਦੀ ਸੋਚ ਹੈ, ਉਸ ਦਾ ਪ੍ਰਗਟਾਵਾ ਹੈ। ਇਹੀ ਉਹ ਧਰਤੀ ਦਾ ਜਿਸ ਦਾ ਅਸਲ ਦੇ ਵਿੱਚ ਸਮਰਥਨ ਕਰਨਾ ਚਾਹੀਦਾ। ਜਦੋਂ ਅੱਤਵਾਦੀ ਸਾਨੂੰ ਗੋਲੀਆਂ ਨਾਲ ਵੰਡਣ ਆਏ ਤਾਂ ਆਦਿਲ ਨੇ ਪਿਆਰ ਦੇ ਨਾਲ ਮਿਸਾਲ ਕਾਇਮ ਕੀਤੀ ਏਕਤਾ ਦੀ ਔਰ ਹਿੱਕ ਡਾਹ ਕੇ ਲੜਿਆ। ਔਰ ਅੱਗੇ ਉਸ ਦਾ ਦੋਸਤ ਬਚਪਨ ਦਾ ਵੀ ਦੱਸਦਾ ਕਿ ਉਸਨੇ ਸਿਰਫ ਜਾਨਾਂ ਹੀ ਨਹੀਂ ਬਚਾਈਆਂ, ਉਸਨੇ ਸਾਡੀ ਸਮੂਹਿਕ ਜ਼ਮੀਰ ਨੂੰ ਵੀ ਬਚਾ ਲਿਆ। ਇੱਕ ਦੁਖਾਂਤ ਦੇ ਦਿਲ ਵਿੱਚ ਆਦਿਲ ਨੇ ਦੁਨੀਆ ਨੂੰ ਇੱਕ ਸੱਚਾਈ ਦੀ ਯਾਦ ਵੀ ਦਵਾਈ ਹੈ ਜੋ ਸਾਨੂੰ ਕਦੇ ਨਹੀਂ ਭੁੱਲਣੀ ਚਾਹੀਦੀ। ਉਸਦੇ ਦੋਸਤ, ਉਸਦੇ ਪਰਿਵਾਰਕ ਮੈਂਬਰ, ਸਥਾਨਕ ਲੋਕ ਤੇ ਜਿੱਥੇ-ਜਿੱਥੇ ਆਦਿਲ ਦੀ ਕਹਾਣੀ ਪਹੁੰਚ ਰਹੀ ਹੈ, ਉਸ ਨੂੰ ਸਾਰੇ ਸਲਾਮ ਕਰ ਰਹੇ ਨੇ। ਔਰ ਮਨੁੱਖਤਾ ਦੇ ਵਿੱਚ ਨਫ਼ਰਤ ਫੈਲਾਉਣ ਵਾਲਿਆਂ ਦਾ ਡਟ ਕੇ ਉਸਨੇ ਜਵਾਬ ਜ਼ਰੂਰ ਦਿੱਤਾ ਮੌਕੇ ਦੇ ਉੱਤੇ, ਬੇਸ਼ੱਕ ਉਹ ਬੇਵੱਸ ਸੀ ਤੇ ਅੱਤਵਾਦੀਆਂ ਦੀ ਗੋਲੀ ਦਾ ਉਹ ਵੀ ਸ਼ਿਕਾਰ ਹੋ ਜਾਂਦਾ ਹੈ। ਪਰ ਇਸ ਨਫ਼ਰਤ ਭਰੇ ਮੰਜ਼ਰ ਦੇ ਵਿੱਚ, ਸਮੇਂ ਦੇ ਵਿੱਚ ਜਦੋਂ ਕਿਸੇ ਅਜਨਬੀ ਦੇ ਲਈ ਕੋਈ ਤਾਕਤਵਰ ਬਣ ਕੇ ਅੱਗੋਂ ਟੱਕਰੇ ਤੇ ਆਪਣੀ ਜਾਨ ਤੱਕ ਗਵਾ ਦੇਵੇ, ਇਹ ਦੁਨੀਆ ਵਿੱਚ ਮਿਸਾਲ ਟਾਵੀਂ ਟਾਵੀਂ ਮਿਲਦੀ ਹੈ। ਪਰ ਅਜਿਹੇ ਲੋਕ ਹਮੇਸ਼ਾ ਹੀ ਲੋਕਾਂ ਦੇ ਵਿੱਚ ਭਾਈਚਾਰਾ ਕਾਇਮ ਰੱਖਣ ਦੇ ਲਈ, ਪਿਆਰ ਵੰਡਣ ਦੇ ਲਈ, ਕੁਰਬਾਨੀ ਦੇਣ ਦੇ ਲਈ ਤਿਆਰ ਰਹਿਣ ਦੇ ਲਈ ਹਮੇਸ਼ਾ ਪ੍ਰੇਰਿਤ ਕਰਦੇ ਰਹਿਣਗੇ। ਤੇ ਆਦਿਲ ਦੀ ਇਹ ਕਹਾਣੀ ਹੈ ਜਿਹੜੀ ਸਾਨੂੰ ਸਾਰਿਆਂ ਨੂੰ ਵੀ ਪ੍ਰੇਰਿਤ ਕਰਦੀ ਹੈ। ਬੇਸ਼ੱਕ ਸਾਡੇ ਲਈ ਇੱਕ ਪੋਜ਼ਿਟਿਵ ਐਨਰਜੀ ਦੇ ਤੌਰ ਦੇ ਉੱਤੇ ਕਹਾਣੀ ਸਾਨੂੰ ਸਭ ਨੂੰ ਚੰਗੀ ਲੱਗ ਰਹੀ ਹੋਵੇਗੀ, ਪਰ ਫਿਰ ਵੀ ਅੰਤ ਦੇ ਵਿੱਚ ਇੱਥੇ ਹੀ ਕਹਿਣਾ ਚਾਹਾਂਗੇ ਕਿ ਜਿਹੜੇ ਮਾਪਿਆਂ ਦਾ, ਬਜ਼ੁਰਗ ਮਾਪਿਆਂ ਦਾ ਔਰ ਮਾਸੂਮ ਬੱਚਿਆਂ ਦਾ ਪਿਤਾ ਔਰ ਇੱਕ ਸੁਹਾਗ ਉੱਜੜ ਜਾਣਾ, ਉਹ ਜਿਹੜੇ ਛੱਡ ਕੇ ਗਿਆ ਪਰਿਵਾਰਕ ਜੀਆਂ ਨੂੰ, ਉਹਨਾਂ ਦੇ ਦਰਦ ਦੀ ਭਰਪਾਈ ਸਾਰੀ ਉਮਰ ਨਹੀਂ ਕੀਤੀ ਜਾ ਸਕਦੀ। ਬੇਸ਼ੱਕ ਆਦਿਲ ਨੂੰ ਯਾਦ ਆ ਜਿਹੜਾ ਇੱਕ ਉੱਚੀ ਸੋਚ ਦੇ ਵਜੋਂ ਕੀਤਾ ਜਾਏਗਾ। ਤੇ ਆਦਿਲ ਦੀ ਕਹਾਣੀ ਕਾਫੀ ਕੁਝ ਬਿਆਨ ਕਰਦੀ ਹੈ, ਜੋ ਕਿ ਸਾਨੂੰ ਵੀ ਲੱਗਿਆ ਕਿ ਜਾਣਕਾਰੀ ਤੁਹਾਡੇ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ। ਜਦੋਂ ਨਫ਼ਰਤ ਦੇ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟੀਆ ਸ਼ਬਦਾਵਲੀ ਤੇ ਵੰਡ ਪਾਓ ਤਾਕਤਾਂ ਜਿਹੜੀਆਂ ਨੇ ਸਰਗਰਮ ਹੋਣ, ਤੇ ਉੱਥੇ ਆਦਿਲ ਵਰਗੇ ਲੋਕਾਂ ਦੀ ਸੋਚ ਤੇ ਉਹਨਾਂ ਦੀ ਕੁਰਬਾਨੀ ਲੋਕਾਂ ਤੱਕ ਜ਼ਰੂਰ ਪੁੱਜਣੀ ਚਾਹੀਦੀ ਹੈ, ਤਾਂ ਕਿ ਜਿਨ੍ਹਾਂ ਕੋਲ ਅਧੂਰੀਆਂ ਜਾਣਕਾਰੀਆਂ ਨੇ, ਜਿਹੜੇ ਸੋਸ਼ਲ ਮੀਡੀਆ ਜਾਂ WhatsApp university ਦੀਆਂ ਬੇਕਾਰ ਜਾਣਕਾਰੀਆਂ ਦੇ ਨਾਲ ਆਪਣੇ ਮਨਾਂ ਦੇ ਵਿੱਚ ਨਫ਼ਰਤ ਭਰੀ ਬੈਠੇ ਨੇ, ਉਹਨਾਂ ਨੂੰ ਘੱਟੋ ਘੱਟ ਇੱਕ ਮੋੜਵਾਂ ਜਵਾਬ ਜ਼ਰੂਰ ਮਿਲਦਾ ਹੈ, ਜਾਂ ਕਹਿ ਲਓ ਕਿ ਉਹਨਾਂ ਦੀ ਜਿਹੜੀ ਸੋਚ ਹੈ ਉਸ ਦੇ ਉੱਤੇ ਪ੍ਰਭਾਵ ਡੂੰਘਾ ਛੱਡਦੀਆਂ ਨੇ ਗੱਲਾਂ। ਇਸੇ ਕਰਕੇ ਅਸੀਂ ਆਦਿਲ ਦੀ ਇੱਕ ਬੇਬਾਕ ਤੇ ਕੁਰਬਾਨੀ ਦੇਣ ਵਾਲੀ ਕਹਾਣੀ ਸਾਂਝੀ ਕੀਤੀ ਹੈ। ਸਾਨੂੰ ਉਮੀਦ ਹੈ ਕਿ ਇਸ ਕਹਾਣੀ ਦੇ ਜ਼ਰੀਏ ਸਾਨੂੰ ਸਾਰਿਆਂ ਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ ਔਰ ਨਫ਼ਰਤ ਦੀ ਬਜਾਏ ਪਿਆਰ ਕਿਵੇਂ ਵੰਡਣਾ ਹੈ, ਔਰ ਥੋੜੇ ਸਮੇਂ ਲਈ ਭਾਵੇਂ ਕੋਈ ਕਿਸੇ ਨੂੰ ਮਿਲਿਆ ਹੋਵੇ, ਚਾਹੇ ਉਹ ਆਪਣੀ ਰੁਜ਼ਗਾਰ ਦੇ ਲਈ ਵੀ ਉਸਨੇ ਇਮਾਨਦਾਰੀ ਦਿਖਾਈ, ਕਿਉਂਕਿ ਉਹ ਇੱਕ ਉਸ ਵਕਤ ਘੋੜਸਵਾਰੀ ਕਰਵਾ ਕੇ ਇੱਕ ਸੈਲਾਨੀ ਨੂੰ ਉਸ ਸਪੌਟ ਤੱਕ ਲੈ ਕੇ ਗਿਆ ਸੀ ਜਿਸ ਦੀ ਖਾਤਰ ਉਹ ਹਿੱਕ ਡਾਹ ਕੇ ਲੜਿਆ ਔਰ ਆਪਣੀ ਜਾਨ ਵੀ ਉਸਨੇ ਕੁਰਬਾਨ ਕਰ ਦਿੱਤੀ। ਤਾਂ ਇਸ ਨੂੰ ਸ਼ਹੀਦ ਕਹਾਂਗੇ, ਇਸ ਨੂੰ ਹੀਰੋ ਕਹਾਂਗੇ। ਔਰ ਤੁਹਾਡੀ ਨਜ਼ਰ ਦੇ ਵਿੱਚ ਆਦਿਲ ਕਿਸ ਤਰ੍ਹਾਂ ਦਾ ਵਿਅਕਤੀ ਹੈ, ਕਿਸ ਤਰ੍ਹਾਂ ਦੀ ਸੋਚ ਹੈ, ਆਪਣੇ ਆਪਣੇ ਵਿਚਾਰ ਉਸ ਦੀ ਕਹਾਣੀ ਦੇ ਜ਼ਰੀਏ ਜੋ ਵੀ ਤੁਹਾਡੇ ਹੋਣ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।